ਫਾਈਂਡ ਕਰ ਲਈ ਵੀ ਧੂਆ ਹੋ ਜਾਂਦਾ ਰ ਮੇਰੇ ਅੱਖਾਂ ਚ ਪੈਣਾ ਚਾ ਲੋ ਜਾ ਰੋ ਅੱਜ ਪੈਸ ਕਰਦੇ ਜੋਂ ਹਾਂਜੀ ਹਾਂਜੀ ਸਰਮਜੀ ਕੀ ਕਾਰਨ ਆ ਦੀ ਪੁਤਲਾ ਲੈ ਕੇ ਚੌਂਕ ਦੇ ਉੱਤੇ ਉੱਤਰ ਆਇਆ ਹਾਂ ਸਾਰੇ ਸਵਰਥਕਾ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਦੇਸ਼ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਮੰਦਭਾਗੀ ਘਟਨਾ ਘੱਡੀ ਹੈ ਜੰਮੂ ਕਸ਼ਮੀਰ ਦੇ ਪਹਿਲਗਾਮ ਇਲਾਕੇ ਦੇ ਵਿੱਚ ਅੰਤਕਵਾਦ ਪੋਸ਼ਿਤ ਪਾਕਿਸਤਾਨ ਨੇ ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਇੱਕ ਮਾਨਵਤਾ ਨੂੰ ਤਾਰ-ਤਾਰ ਕਰਨ ਵਾਲਾ नरसंहार ਕਰਾਇਆ ਸਾਰੇ ਦੇਸ਼ ਭਰ ਦੇ ਵਿੱਚ ਸਨਾਤਨ ਸਮਾਜ ਦੇ ਨਾਲ-ਨਾਲ ਬਾਕੀ ਧਰਮਾਂ ਦੇ ਵਿੱਚ ਵੀ ਗੁੱਸਾ ਹੈ ਰੋष ਹੈ ਜਿਸ ਤਰੀਕੇ ਦੇ ਨਾਲ ਉੱਥੇ ਜੰਮੂ ਕਸ਼ਮੀਰ ਘੁੰਮਣ ਗਏ ਪ੍ਰੈਟਿਕਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਇੱਕ ਕਾਇਰਤਾਪੂਰਨ ਇਹ ਪਾਕਿਸਤਾਨ ਨੇ ਕੰਮ ਕੀਤਾ ਹੈ ਭਾਰਤੀ ਜਨਤਾ ਪਾਰਟੀ ਅੱਜ ਪੂਰੇ ਦੇਸ਼ ਭਰ ਦੇ ਵਿੱਚ ਸੜਕਾਂ ਦੇ ਉੱਤਰ ਕੇ ਪਾਕਿਸਤਾਨ ਦੇ ਖਿਲਾਫ ਆਪਣੇ ਰੋਜ਼ਮੁਜਾਰੇ ਕਰ ਰਹੀ ਹੈ ਉਸੇ ਤਰ੍ਹਾਂ ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਮੰਡਲ ਲੈਵਲਾਂ ਦੇ ਉੱਤੇ ਇਹ ਕੰਮ ਕੀਤਾ ਜਾ ਰਿਹਾ ਹੈ ਪਾਵਾ ਸਾਹਿਬ ਅੰਬੇਦਕਰ ਜੀ ਦੇ सम्मान समारोह ਦੇ ਕਾਰਜਕ੍ਰਮ ਪੂਰੇ ਦੇਸ਼ ਭਰ ਚ ਚੱਲ ਰਹੇ ਸੀਗੇ ਔਰ ਅੱਜ ਦੀ ਇਸ ਘਟਨਾ ਤੋਂ ਤੁਰੰਤ ਬਾਅਦ ਸਾਡੇ ਕੌਮੀ ਪ੍ਰਧਾਨ ਜੇਪੀ ਨੱਟਾ ਜੀ ਦੇ ਇੱਕ ਮੈਸੇਜ ਦੇ ਉੱਤੇ ਸਾਰੇ ਕਾਰਜਕ੍ਰਮ ਦੋ ਦਿਨਾਂ ਦੇ ਲਈ ਸਥगित ਕਰ ਦਿੱਤੇ ਗਏ ਔਰ ਉਹਨਾਂ ਨੇ ਅਪੀਲ ਕੀਤੀ ਭਾਜਪਾ ਕਾਰਜਕਰਤਾਵਾਂ ਨੂੰ ਕਿ ਦੇਸ਼ ਭਰ ਦੇ ਵਿੱਚ ਸੜਕਾਂ ਤੇ ਪਾਕਿਸਤਾਨ ਦੇ ਉੱਤਰ ਖਿਲਾਫ ਉਤਰ ਕੇ ਆਪਣੇ ਰੋਸ ਪੁਜਾਰੇ ਕਰੋ ਉਸਤਾ ਹੈ ਤਾਂ ਅਸੀਂ ਰੋਸ ਪੁਜਾਰੇ ਕਰ ਰਹੇ ਹਾਂ ਮੰਡਲ ਮੰਡਲ ਵਿਧਾਨ ਸਭਾ ਪੱਧਰ ਦੇ ਉੱਤੇ ਔਰ ਸਾਰਿਆਂ ਨੂੰ ਧਿਆਨ ਚਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਔਰ ਕੇਂਦਰ ਸਰਕਾਰ ਦੀ ਅੰਤਤਕਵਾਦ ਨੂੰ ਲੈ ਕੇ ਜ਼ੀਰੋ ਟੋਲਰੈਂਸ ਦੀ ਨੀਤੀ ਹੈ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ 2 ਦਿਨ ਦੇ ਸਾウਦੀ ਅਰਬ ਦੇ ਦੌਰੇ ਤੇ ਗਏ ਸੀ ਘਟਨਾ ਤੋਂ ਤੁਰੰਤ ਬਾਅਦ ਵਾਪਸ ਆਏ ਔਰ ਸਿੱਧੇ ਉੱਥੇ ਜਾਇਜ਼ਾ ਲੈਣ ਪਹੁੰਚੇ ਦੇਸ਼ ਦੇ ਗ੍ਰਹਿ ਮੰਤਰੀ ਵੀ ਕੱਲ ਰਾਤ ਹੀ ਉੱਥੇ ਪਹੁੰਚ ਗਏ ਸੀ ਸੋ ਤੁਸੀਂ ਸਮਝ ਸਕਦੇ ਹੋ ਕਿ ਅਨਤੰਕਵਾਦ ਨਾਲ ਨਿਪਟਣਾ ਵੀ ਮੋਦੀ ਸਰਕਾਰ ਜਾਣਦੀ ਹੈ। ਔਰ ਜਿਸ ਤਰੀਕੇ ਦੇ ਨਾਲ ਕੱਲ ਘਟਨਾ ਤੋਂ ਬਾਅਦ ਵਿਪੱਖਸ਼ ਦੀ ਜੋ ਭੂਮਿਕਾ ਇੱਕ ਪੋਜ਼ਿਟਿਵ ਭੂਮਿਕਾ ਰਹਿਣੀ ਚਾਹੀਦੀ ਸੀ ਦੇਸ਼ ਦੇ ਨਾਲ ਦੇਸ਼ ਦੀ ਸਰਕਾਰ ਦੇ ਨਾਲ ਔਰ ਦੇਸ਼ ਦੇ ਲੋਕਾਂ ਨਾਲ ਡਟ ਕੇ ਖੜੇ ਹੋਣ ਦਾ ਮੈਸੇਜ ਦੇਣਾ ਚਾਹੀਦਾ ਸੀ ਸਾਰੀ ਦੁਨੀਆ ਨੂੰ। ਲੇਕਿਨ ਕਾਂਗਰਸ ਔਰ ਬਾਕੀ ਵਿਪ੍ਰੋਖੀ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਇੱਥੇ ਵੀ ਰਾਜਨੀਤੀ ਕੀਤੀ ਆ ਸਾਡੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਰਾਜਨੀਤੀ ਗੰਦੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਨਿੰਦਾਯੋਗ ਹੈ ਘਟੀਆ ਮਾਨਸਿਕਤਾ ਦਾ ਇੱਕ ਪਰਿਚੇਦਿਤ ਹੈ ਵਿਪਖਸ਼ੀ ਪਾਰਟੀਆਂ ਨੇ ਔਰ ਅਸੀਂ ਇਹਦੀ ਨਿੰਦਾ ਕਰਦੇ ਹਾਂ ਘੋਰ ਨਿੰਦਾ ਕਰਦੇ ਹਾਂ ਉਹ ਖੁੱਲੀ ਕਰ ਉਹ ਰੋੜੀ ਕਰਦੇ ਖੋ ਨੀ ਆਣੀ ਹੈ ਆਜੋ ਦੋ ਮਿੰਟ ਤੱਕ ਤੈਰ ਕੇ ਹੋ ਜਾਓ ਨਾ ਤੈਰ ਜਾਓ ਸਾਈਡ ਤੇ ਉਹਨੂੰ ਉਹਨੂੰ ਇੱਕ ਨਾਰਾ ਜੇਦਨਾ ਪਾ ਕੇ ਟੰਡਾ ਚ ਪਾ ਦੋ ਹਾਂ ਲੋ ਰੋਦਾ ਕੀ ਬਾਕਿਸਤਾਨ ਮੁਰਦਾ ਹੈ ਉਹ ਮੁਰਦਾ ਬਾ Oh BANG! ਤੇ ਮੈਨੂੰ ਲੱਗਦਾ ਕਿਸੇ ਦੁਸ਼ਮਨ ਦਾ ਵੀ ਮਨ ਵਿਚਲਿਤ ਹੋ ਜਾਂਦਾ ਵਿਅਤਿਤ ਹੋ ਜਾਂਦਾ ਹੈ ਕਿ ਇਹ ਕੀ ਹੋ ਗਿਆ 6 ਦਿਨ ਪਹਿਲਾਂ ਵਿਆਹ ਹੋਇਆ ਪਰਸੋਂ ਕਸ਼ਮੀਰ ਪੁੰਚ ਕੱਲ ਉਹਨੂੰ ਮਾਇਲ ਦੇ ਹਸਬੰਦ ਨੂੰ ਮਾਰ ਦਿੱਤਾ ਔਰ ਉਹ ਕੋਲ ਬੈਠੀ ਉਹ ਸਦਮੇ ਵਿੱਚ ਸਾਰੀ ਜ਼ਿੰਦਗੀ ਬਿਸਤ ਜਗੀ ਉਹਦਾ ਤੇ ਸਭ ਕੁਝ ਇੱਕ ਦਿਨ ਵਿੱਚ ਇੱਕ ਮਿੰਟ ਚ ਉਜੜ ਗਿਆ ਜਿਨ੍ਹਾਂ ਨੇ ਉਜਾੜਿਆ ਉਹਨਾਂ ਨੂੰ ਸ਼ਰਮ ਨਹੀਂ ਆਈ ਉਹਨਾਂ ਦੇ ਦਿਲ ਦਿਲ ਤੇ ਹੈ ਨਹੀਂ ਜਿਨ੍ਹਾਂ ਨੇ ਇਹਨਾਂ ਪੁੱਛਿਆ ਕਿ ਤੁਹਾਡਾ ਧਰਮ ਕੀ ਆ ਔਰ ਗੋਲੀ ਮਾਰ ਦਿੱਤੀ ਉਹਨਾਂ ਵਰਗਿਆਂ ਨੂੰ ਤੇ ਪ੍ਰਮਾਤਮਾ ਨੇ ਕਿਤੇ ਵੀ ਜਗ੍ਹਾ ਨਹੀਂ ਦੇਣੀ ਔਰ ਮੇਰਾ ਨਿਵੇਦਨ ਹੈ ਸਰਕਾਰ ਕੇ ਉਹਨਾਂ ਨੂੰ ਐਸੀ ਸਜ਼ਾ ਦਿੱਤੀ ਜਾਏ ਕਿ ਉਹਨਾਂ ਦਾ ਜ਼ਿੰਦਗੀ 'ਚ ਨਾ ਨਾਮੋ ਨਿਸ਼ਾਨ ਖਤਮ ਹੋ ਜਾਏ ਸੱਤ ਪੁਛਤਾ ਹੋਰੀਆ ਕਿ ਆਦਮੀ ਨਾ ਔਰ ਸੱਤ ਜਨਮਾਂ ਤੱਕ ਦੁਨੀਆ ਯਾਦ ਰੱਖੇ ਕਿ ਇਦਾਂ ਦਾ ਮੋਦੀ ਚੀਨੇ ਭਾਰਤ ਸਰਕਾਰ ਨੇ ਬਦਲਾ ਲੇਤਾ ਉਹਨਾਂ ਨੂੰ ਇਹੋ ਜੀ ਸਜ਼ਾ ਦਿੱਤੀ ਬਹੁਤ ਮਾੜਾ ਹੋਇਆ ਬੜਾ ਮਨ ਵੀ ਖਰਾਬ ਹੈ ਲੇਕਿਨ ਗੁੱਸਾ ਉਸ ਤੋਂ ਵੀ ਜ਼ਿਆਦਾ ਅਕਰੋਸ਼ ਹੈ ਔਰ ਜੇਕਰ ਮੌਕਾ ਮਿਲੇ ਤਾਂ ਇਹੋ ਜਿਹੇ ਬੰਦਿਆਂ ਨੂੰ ਨਾ ਸੂਲੀ ਤੇ ਟੰਗ ਕੇ ਨਾ ਬਾਰ-ਬਾਰ ਮੈਂ ਕਿ ਨਹੀਂ ਜਿੰਨੇ ਲੋਖੜੇ ਇੱਕ ਇੱਕ ਗੋਲੀ ਮਾਰ ਦਿੱਤੀ ਜਾਵੇ ਉਹਨਾਂ ਦਾ ਕੁਝ ਨਾ ਰਵੇ ਜਿਨ੍ਹਾਂ ਨੂੰ ਇੰਨੀ ਸ਼ਰਮ ਆਈ ਉਹ ਧਰਮ ਪੁੱਛਦੇ ਬੱਚਿਆਂ ਦੇ ਮੁੰਡਿਆਂ ਦੇ ਆਦਮੀਆਂ ਦੇ ਕੱਪੜੇ ਉਤਾਰ ਕੇ ਚੈੱਕ ਕੀਤਾ ਜਾਂਦਾ ਕਿ ਉਹ Hindu ਹੈ ਕਿ ਨਹੀਂ ਹੈ ਇਸ ਤੋਂ ਜ਼ਿਆਦਾ ਮਾੜੀ ਤਰ੍ਹਾਂ ਦੀ ਸੋਚ ਕੀ ਉਸ ਦੀ